ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਜਾਣੇ ਠੀਕ ਹੋਵੋਗੇ, ਹਨਾ। ਇੱਕ ਬਈ ਆਪਾਂ ਹੋਰ ਕਰਤਾ ਤਿਆਰ, ਹਨਾ, ਰੇਤੇ ਬਜਰੀ ਦੇ ਵਾਸਤੇ, ਹਨਾ, ਟਰਾਲੀ। ਤੇ ਇਹਦੇ ਵਿੱਚ ਕੀ ਕੀ ਮਾਲ ਲੱਗਿਆ, ਹਨਾ, ਆਪਾਂ ਇੱਕ ਵਾਰ ਉਹ ਵੀ ਪੁੱਛ ਲੈਂਦੇ ਆ, ਹਨਾ। ਤਾਇਆ ਜੀ ਨੂੰ ਪੁੱਛ ਲੈਂਦੇ ਆ ਆਪਾਂ ਕਿਹੜਾ ਕਿਹੜਾ ਮਾਲ ਲੱਗਿਆ। ਤੇ ਇੱਕ ਆਹ ਵੀ ਤਿਆਰ ਕਰਤੀ, ਇਹ ਵੀ 2 ਦਿਨਾਂ ਦੇ ਵਿੱਚ ਵਿੱਚ ਤਿਆਰ ਹੋ ਜੂਗੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਹੋ, ਠੀਕ ਹੋ ਜੀ?
ਹਾਂ, ਠੀਕ ਠਾਕ, ਵਧੀਆ।
ਓਕੇ ਹੋ ਜੀ। ਤੇ ਆਹ ਕਰਤੀਆਂ ਦੋਹੇ ਤਿਆਰ ਹੈ ਜੀ?
ਹਾਂ, ਆਹ ਵੀ ਤਿਆਰ ਹੋ ਰਹੀ ਹੈ, ਉਹ ਤਿਆਰ ਕਰਤੀ, ਅੱਜ ਪ੍ਰਾਈਮਰ ਲੱਗ ਗਿਆ ਟਰਾਲੀ ਨੂੰ।
ਅੱਛਾ, ਪ੍ਰਾਈਮਰ ਲੱਗ ਗਿਆ ਅੱਜ।
ਹਾਂ।
ਠੀਕ, ਇਹਦੇ ਬਾਰੇ ਆਪਾਂ ਨੂੰ ਕੁਝ ਦੱਸੋਗੇ ਵੀ ਕਿਹੜਾ ਕਿਹੜਾ ਮਾਲ ਲਾਤਾ ਇਹਨੂੰ?
ਹਾਂ, ਇਹਦੇ ਬਾਰੇ ਮਾਲ ਵੀ ਪੁੱਛੋ ਤੇ ਦੇਖੋ, ਮਾਲ ਤੈਨੂੰ ਇਹਦਾ ਸਾਰਾ ਟਾਟਾ ਸੇਲ ਦਾ।
ਠੀਕ ਹੈ ਜੀ।
ਤੇ ਬਾਕੀ ਜਿਹੜੀ ਇਹਦਾ ਸਾਈਜ਼ ਆ, ਉਹ 10 ਫੁੱਟ 9 ਇੰਚ ਦੀ ਲੰਬਾਈ ਹੈ ਇਹਦੀ, 6.25 ਚੌੜਾਈ ਹੈ ਇਹਦੀ।
6.25 ਚੌੜਾਈ ਕਰਤੀ ਇਹਦੀ।
ਹਾਂ, ਇਹ 6.25 ਤੇ 9 ਇੰਚੀ ਉੱਤੇ ਫੱਟੇ ਲਾਤੇ। ਅੱਛਾ ਜੀ। ਇਹ ਆਪਣੇ ਬਣਾਈ ਜਿਹੜੀ ਹੈ, ਇਹ ਰੇਤੇ ਬਜਰੀ ਵਾਸਤੇ ਬਣਾਈ ਹੈ।
ਆ ਉਹ ਸਪੈਸ਼ਲ
ਨਾਪ ਕੇ ਦਿੱਤਾ ਜਾਂਦਾ, ਉਹ ਨਾਪ ਦੇ ਸਾਈਜ਼ ਨਾਲ ਬਣਵਾਈ ਹੈ ਇਹ।
ਅੱਛਾ ਜੀ, ਨਾਪ ਕੇ ਹੀ ਬਣਵਾਈ ਆ ਉਹਨਾਂ ਨੇ ਆਪਦੇ ਹਿਸਾਬ ਨਾਲ।
ਹਾਂ, ਆਪਦੇ ਹਿਸਾਬ।
ਤੇ ਉੱਚੀ ਕਿੰਨੀ ਕਰਤੀ ਜੀ ਇਹ?
ਉੱਚੀ ਇਹ ਅੰਦਰੋਂ 21 ਇੰਚ ਤਿਆਰ ਆ।
21 ਇੰਚ ਤਿਆਰ ਕਰਤੀ।
ਹਾਂ।
ਠੀਕ ਹੈ ਜੀ, ਤੇ ਆਹ ਸੇਲ ਦੀ ਐਂਗਲ ਲਾਤੀ, ਹਨਾ ਜੀ?
ਇਹ ਸਾਰਾ ਮਾਲ ਹੀ ਸੇਲ ਦਾ, 8-3 ਦੀ ਚਾਸੀ ਜਿਹੜੀ, ਇਹ ਵੀ ਸੇਲ ਦੀ ਹੈ।
ਅੱਛਾ ਜੀ।
ਜਿਹੜੀ ਵਿਚਲੀ ਲਿਫਟ ਲੱਗਣੀ ਆ, ਉਹ ਵੀ ਸੇਲ ਦੀ ਹੈ, 5.5 ਦੀ।
ਅੱਛਾ, 5.5 ਦੀ ਵਿਚਲੀ ਲਿਫਟ ਆ ਗਈ।
ਹਾਂ, ਥੱਲੇ ਇਹਦੇ ਗਲ ਬਣਾ ਕੇ ਲਾਇਆ ਪੂਰੇ ਸ਼ੌਂਕ ਨਾਲ। ਮੂਹਰੇ ਉੱਪਰ ਗਲ ਨਹੀਂ ਕੋਈ ਕਰੀ, ਥੱਲੇ ਪਵਾਈ ਆ ਹੁੱਕ।
ਅੱਛਾ, ਇਹਨਾਂ ਨੇ ਹੁੱਕ ਥੱਲੇ ਪਵਾਈ ਹੈਗੀ। ਠੀਕ ਆ, ਤੇ ਬਾਈ ਤੁਸੀਂ ਕੰਮ ਦੇਖ ਸਕਦੇ ਹੋ ਹਨਾ, ਇੱਕ ਵਾਰ ਲੇਅਰਾਂ ਚੈੱਕ ਕਰ ਲਓ। ਤੁਹਾਨੂੰ ਸਾਰੀ ਟਰਾਲੀ ਆਪਾਂ ਦਿਖਾ ਦਿੰਨੇ ਆਗੇ ਹਨਾ, ਤੇ ਮਾਲ ਤੁਹਾਨੂੰ ਦੱਸ ਹੀ ਦਿੱਤਾ ਕਿਹੜਾ ਕਿਹੜਾ ਲੱਗਣਾਗਾ ਟਰਾਲੀ ਤੇ।
ਹਿੱਸਾ ਜਿਹੜਾ ਉਹ ਪੂਰਾ ਵਧੀਆ ਲਾਇਆ, 4 ਇੰਚ ਮੋਟੀ ਦਾ।
ਆ ਤੁਸੀਂ ਹੱਬ ਚੈੱਕ ਕਰ ਲਓ। ਇਹ ਸ਼ਾਮ ਤੱਕ ਬਾਈ ਜੀ ਸਾਰੀ ਤਿਆਰ ਹੋ ਜੂ ਤੇ ਆਪਾਂ ਇਹਦੀ ਫਾਈਨਲ ਲੁੱਕ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਕੱਲ੍ਹ ਜਾਂ ਪਰਸੋਂ ਨੂੰ ਵੀਡੀਓ ਪਾਵਾਂਗੇ ਆਪਾਂ। ਤੇ ਤੁਸੀਂ ਇਹਨੇ ਟਰਾਲੀ ਆ ਚੈੱਕ ਕਰੋ, ਤੇ ਇੱਧਰ ਵੀ ਬਾਈ ਜੀ ਤਿਆਰ ਹੋ ਰਹੀ ਆ ਆਪਣੀ, ਹਨਾ। ਇਹ ਤੇ ਵੀ ਸਾਰਾ ਮਾਲ ਦੇਖ ਲਓ ਤੁਸੀਂ ਸੇਲ ਦਾ ਲਵਾਇਆ। ਆਪਣੇ ਲਵੇ ਵੀਰੇ ਗਾਹਕਾਂ ਦੀਆਂ ਟਰਾਲੀਆਂ ਜ਼ਿਆਦਾਤਰ ਬਣਦੀਆਂ ਨੇ ਹਨਾ, ਆਪਾਂ ਵਪਾਰੀ ਦੀਆਂ ਟਰਾਲੀਆਂ ਘੱਟ ਬਣਾ ਕੇ ਖੁਸ਼ ਹਾਂ। ਤੇ ਕਿਉਂਕਿ ਆਪਾਂ ਨੂੰ ਵਧੀਆ ਮਾਲ, ਵਧੀਆ ਟਰਾਲੀ ਤਿਆਰ ਕਰਨਾ ਵਧੀਆ ਲੱਗਦਾ ਗਾ, ਤਾਂ ਕਰਕੇ ਆਪਾਂ ਵਪਾਰੀ ਦੀ ਟਰਾਲੀ ਫੜਦੇ ਨਹੀਂ, ਗਾਹਕ ਦੀ ਟਰਾਲੀ ਕਰਕੇ ਖੁਸ਼ ਹਾਂ ਬਾਈ, ਹਨਾ। ਤੇ ਜੇ ਤੁਸੀਂ ਵੀ ਬਾਈ ਜੀ ਇਦਾਂ ਦੀ ਕੋਈ ਟਰਾਲੀ ਬਣਵਾਉਣੀ ਹੈਗੀ ਹਨਾ, ਜਾਂ ਕੋਈ ਵੀ ਰਿਪੇਅਰ ਦਾ ਕੰਮ ਕਰਾਉਣਾ ਗਾ, ਸਾਰਾ ਕੰਮ ਕੀਤਾ ਜਾਂਦਾ। ਤੁਸੀਂ ਆਪਣੀਆਂ ਵੀਡੀਓਜ਼ ਇੱਕ ਵਾਰ ਚੈੱਕ ਕਰ ਸਕਦੇ ਹੋ ਅਕਾਊਂਟ ਤੇ ਜਾ ਕੇ, ਕੀ ਕੀ ਕੰਮ ਕੀਤਾ ਜਾਂਦਾ, ਤੁਸੀਂ ਆਪਣਾ ਵਰਕ ਦੇਖ ਸਕਦੇ ਹੋ ਹਨਾ, ਕਿੱਦਾਂ ਦਾ ਲੱਗਿਆ। ਜੇ ਤੁਹਾਨੇ ਬਾਈ ਜੀ ਕੋਈ ਵੀ ਬਣਵਾਉਣੀ ਹੈ ਜਾਂ ਰਿਪੇਅਰ ਕਰਾਉਣੀ ਹੈਗੀ, ਬੈੱਡ ਦਾ ਕੰਮ ਕਰਵਾਉਣਾ, ਜੇ ਕੋਈ ਤੁਹਾਨੇ ਸਲਾਹ ਮਸ਼ਵਰਾ ਵੀ ਕਰਨਾ, ਤਾਂ ਵੀ ਤੁਸੀਂ ਚੈਨਲ ਤੇ ਆਪਣੇ ਕਾਲ ਕਰ ਸਕਦੇ ਹੋ। ਥੱਲੇ ਨੰਬਰ ਦਿੱਤੇ ਹੋਏ ਨੇਗੇ ਹਨਾ, ਡਿਸਕ੍ਰਿਪਸ਼ਨ ਦੇ ਵਿੱਚ ਵੀ ਤੇ ਸਕਰੀਨ ਤੇ ਵੀ ਨੰਬਰ ਚੱਲ ਰਹੇ ਨੇ ਆਪਣੇ। ਤੁਸੀਂ ਕਾਲ ਕਰਕੇ ਕੁਝ ਵੀ ਪੁੱਛ ਸਕਦੇ ਹੋ ਤੇ ਜਾਣਕਾਰੀ ਲਓ ਬਾਈ ਜੀ ਹਨਾ। ਧੰਨਵਾਦ ਬਾਈ ਸਾਰਿਆਂ ਦਾ।